ਉਹਨਾਂ ਤੋਂ ਉਹ ਜਿਹੜੀ ਚੀਜ਼ਾਂ ਸਿੱਖੀਆਂ ਅਤੇ ਹੁਣ ਆਪਦੇ ਬੱਚਿਆਂ ਨੂੰ ਉਹ ਚੀਜ਼ਾਂ ਪ੍ਰੀਪੇਅਰ ਕਰਾਓ, ਮੋਟੀਵੇਟ ਰਿਹਾ ਕਰੋ। ਮੈਂ ਕਹਿੰਦਾ ਵੀ ਜਿਵੇਂ ਆਪਾਂ ਹੁਣ ਚਲੋ ਬੰਦਾ ਇਮੋਸ਼ਨਲ ਹੁੰਦਾ ਕਿਉਂਕਿ ਦਿਲ ਦੇ ਵਿੱਚ ਜਿਹੜੀਆਂ ਗੱਲਾਂ ਉਹ ਕਿਤੇ ਨਾ ਕਿਤੇ ਆ ਕੇ ਬੰਦੇ ਨੂੰ ਰੋਕ ਲੈਂਦੀਆਂ, ਕਿਉਂਕਿ ਸਾਡੇ ਅੰਦਰ ਵੀ ਜਜ਼ਬਾਤ ਹੈ ਨਾ, ਹਰ ਬੰਦੇ ਜਜ਼ਬਾਤ ਹੁੰਦੇ ਆ।
ਜਿਹੜੀਆਂ ਕਮੀਆਂ ਹੈਗੇ
ਪਰ ਮੈਂ ਕਹਿੰਦਾ ਜੇ ਬੰਦੇ ਦੇ ਅੰਦਰ ਜਜ਼ਬਾਤ ਤਾਂ ਮੋ ਬੰਦਾ ਇੱਕ ਵਾਰ ਜਜ਼ਬਾਤੀ ਹੁੰਦਾ, ਪਰ ਜੇ ਆਪਾਂ ਮੋ ਉਹ ਚੀਜ਼ਾਂ ਤੋਂ ਮੋਟੀਵੇਸ਼ਨ ਲਈਏ ਨਾ, ਜਿਵੇਂ ਹੁਣ ਤੁਹਾਡੀ ਮਾਤਾ ਜੀ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ, ਤੁਸੀਂ ਹੁਣ ਅਸੀਂ ਇਮੇਜਿਨ ਕਰ ਸਕਦੇ, ਚਲੋ ਹੁਣ ਅਸੀਂ ਥੋੜ੍ਹੇ ਮੈਚਿਓਰ ਹਾਂ, ਸਾਨੂੰ ਉਹ ਚੀਜ਼ਾਂ ਦਾ ਪਤਾ ਲੱਗ ਗਿਆ ਹੈ ਨਾ।
ਬਹੁਤ ਜ਼ਿਆਦਾ। ਹਾਂਜੀ।
ਅਸੀਂ ਉਹ ਚੀਜ਼ਾਂ ਸੋਚੀਏ ਵੀ ਅਸੀਂ ਉਹਨਾਂ ਦਾ ਜਿਹੜਾ ਲੈਵਲ ਸੀਗਾ, ਮੋਟੀਵੇਸ਼ਨ ਲੈਵਲ ਸੀਗਾ ਜਾਂ ਅੰਦਰ ਉਹਨਾਂ ਦੇ ਕੀ ਚੀਜ਼ਾਂ ਚੱਲਦੀਆਂ ਸੀਗੀਆਂ, ਪਰ ਸਾਨੂੰ ਫਿਰ ਵੀ ਹੌਸਲਾ ਦਿੰਦੇ ਸੀਗੇ। ਅਸੀਂ ਉਹ ਚੀਜ਼ਾਂ ਨੂੰ ਮੋਟੀਵੇਟ ਹੋਈਏ ਨਾ ਉਹ ਚੀਜ਼ਾਂ ਤੋਂ ਫਿਰ।
ਬਹੁਤ ਜ਼ਿਆਦਾ। ਉਹ ਮੇਰੇ ਤੋਂ ਜਦੋਂ ਮੈਂ ਸਕੂਲ ਚਲ ਜਾਂਦੀ ਹੁੰਦੀ ਸੀ, ਮੈਨੂੰ ਪੜੋਸੀ ਦੱਸਦੇ ਮੈਨੂੰ, ਕਹਿੰਦੇ ਉਹ ਬਾਅਦ 'ਚ ਰੋਂਦੇ ਹੁੰਦੇ ਸੀ।
ਹਾਂ ਹਾਂ, ਇਹ ਇਹ ਚੀਜ਼ ਮੇਨ ਆ ਨਾ।
ਹਾਂਜੀ, ਉਹ ਬਾਅਦ ਵਿੱਚ ਰੋਂਦੇ ਹੁੰਦੇ ਸੀਗੇ, ਕਹਿੰਦੇ ਵੀ ਮੈਂ ਇਹਨੂੰ ਦੇਖ ਨਹੀਂ ਸਕਦੀ, ਕਿਉਂਕਿ ਉਹਨਾਂ ਨੇ ਸਾਡਾ ਦੇਖਿਆ ਵਾ ਸੀ।
ਹੂੰ ਹੂੰ।